ਏ ਸਾਡਾ ਮੋਦੀ ਚਾਚਾ ਏ, ਡਫਲੀ ਵਜਾਓ ਬਈ। ਏ ਸਾਡਾ ਮੋਦੀ ਚਾਚਾ ਆਇਆ, ਪੀਪਾ ਵਜਾਓ ਬਈ। ਉਹ ਪਿੰਡ ਸਾਡੇ ਆਇਆ ਸਾਡਾ ਮੋਦੀ ਚਾਚਾ ਜੀ, ਕੁੱਟ ਲੋ ਪੀਪਾ, ਪਾ ਲੋ ਭੰਗੜਾ, ਕੁਝ ਨ ਗਵਾਚਾ ਜੀ। ਓਏ ਭਾਈਓ ਤੇ ਭੈਣੋ, ਕਿਉਂ ਤੁਸੀਂ ਮਾਰਦੇ ਹੋ ਡੱਫਲੀ, ਵਜਾਉਂਦੇ ਹੋ, ਖੜਕੇ ਕਰਦੇ ਹੋ, ਪੀਪੇ ਖੜਕਾਉਂਦੇ ਹੋ ਤੇ ਮਾਰਦੇ ਹੋ ਟੱਪੂਸੀ? ਮੈਨੂੰ ਲੱਗਦਾ ਕਰਦੇ ਪਏ ਹੋ ਤੁਸੀਂ ਦੋਵੇਂ ਮੇਰੀ ਚਾਪਲੂਸੀ। ਚਾਚਾ ਜੀ, ਇਹ ਚਾਚਾ ਜੀ, ਇਹ ਤਾਂ ਪਿਆਰ ਹੈ ਸਾਡਾ ਤੁਹਾਡੇ ਨਾਲ, ਸਾਡੇ ਦਿਲ ਵਿੱਚ ਜੀ। ਚਾਪਲੂਸੀ ਅਸੀਂ ਨਹੀਂ ਕਰਦੇ ਚਾਚਾ ਜੀ, ਨੱਚਦੇ ਪਏ ਆ ਤੁਹਾਡੇ ਆਉਣ ਦੀ ਖੁਸ਼ੀ ਵਿੱਚ ਜੀ। ਓਏ ਮੈਂ ਸਭ ਜਾਣਦਾ ਸੋਨੂੰ, ਜਿੱਤਣਾ ਐਤਕੀ ਵੋਟਾਂ 'ਚ ਮੈਂ ਹੀ ਐ। ਤੁਸੀਂ ਬਣਨ ਨੂੰ ਫਿਰਦੇ ਹੋ ਮੰਤਰੀ, ਤਾਂ ਹੀ ਕਰਦੇ ਹੋ ਆਓ ਭਗਤ। ਆਹੋ ਆਹੋ ਚਾਚਾ ਜੀ, ਤਾਂ ਹੀ ਕਰਦੇ ਚਾਪਲੂਸੀ। ਮੰਤਰੀ ਬਣਾਉਣਾ ਵੀ ਤਾਂ ਤੈਂ ਹੀ ਏ ਚਾਚਾ।